ਇਸ ਮਾਤਾ ਦੀ ਦੋਨੋਂ ਅੱਖਾਂ ਦੀ ਰੋਸ਼ਨੀ ਟੋਟਲੀ ਸੌ ਪਰਸੈਂਟ ਜਾ ਚੁੱਕੀ ਹੈ। ਮਾਤਾ ਮਲ ਮੂਤਰ ਦੇ ਵਿੱਚ ਲਿਬੜੀ ਹੋਈ ਇੱਕ ਸੌ ਦੋ ਡਿਗਰੀ ਬ- ਬੁਖਾਰ ਦੇ ਵਿੱਚ ਕੰਬ ਰਹੀ ਸੀ। ਹੁਣ ਛਿਹੱਤਰ ਸਾਲ ਦੇ ਇਹਨਾਂ ਦੇ ਹਸਬੰਡ, ਜੋ ਕਿ ਬਹੁਤ ਹੀ ਨੇਕ ਇਨਸਾਨ ਨੇ, ਕਿਵੇਂ ਮਰਦੀ ਹੋਈ ਆਪਣੀ ਧਰਮ ਪਤਨੀ ਨੂੰ ਸਾਂਭਣ? ਇਹ ਮੋਹਾਲੀ ਖਰੜ ਦਾ ਇਲਾਕਾ, ਜਿੱਥੇ ਕਰੋੜਾਂ ਰੁਪਏ ਦੀ ਜ਼ਮੀਨਾਂ ਬੋਲਦੀਆਂ ਨੇ, ਉੱਥੇ ਪੜ੍ਹੀ ਲਿਖੀ ਸੋ ਕਾਲਡ ਐਜੂਕੇਟਡ ਤੇ ਸਿਵਲਾਈਜ਼ ਸੁਸਾਇਟੀ ਮਾਇਆ ਦੇ ਪ੍ਰਭਾਵ ਦੇ ਅੱਗੇ ਗੋਡੇ ਟੇਕ ਦਿੰਦੀ ਹੈ। ਜਦ ਮਾਤਾ ਸਵਰਨ ਕੌਰ ਨੂੰ ਲੈਣ ਇਹਨਾਂ ਦੇ ਘਰ ਦੇ ਵਿੱਚ ਵੜੇ ਨਾ, ਤਾਂ ਸਾਡੇ ਵੀ ਰੌਂਗਟੇ ਖੜੇ ਹੋ ਗਏ। ਤਾਂ ਹੀ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ, ਸਾਡੇ ਵੀਡੀਓ ਜ਼ਰੂਰ ਸਾਂਝੇ ਕਰਿਆ ਕਰੋ ਤਾਂ ਕਿ ਲੋਕਾਂ ਤੱਕ ਪਹੁੰਚਣ ਔਰ ਲੋਕ ਸਾਨੂੰ ਅਪਰੋਚ ਕਰ ਸਕਣ। ਆਪਣੇ ਵੀਡੀਓ ਸ਼ੇਅਰ ਕਰਨ ਦੀ ਮਹੱਤਵਤਾ ਜ਼ਰੂਰ ਸਮਝਿਓ।
ਦਰਦ ਹੋਣੀ ਫਿਰ ਚੱਕ ਲਓ ਸੀ, ਬੁਖਾਰ ਬੜਾ ਚੜਿਆ ਹੋਇਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਘਬਰਾਓ ਨਾ, ਘਬਰਾਓ ਨਾ, ਬਸ ਬਸ ਬਸ। ਉਹ ਨਹੀਂ ਗਏ ਨਹੀਂ, ਕੁਛ ਨਹੀਂ ਹੋਇਆ।
ਬਾਪੂ ਜੀ, ਮਾਤਾ ਜੀ ਦਾ ਨਾਮ ਕੀ ਹੈ?
ਸਵਰਨ ਕੌਰ ਹੈ ਜੀ।
ਹਾਂਜੀ?
ਸਵਰਨ ਕੌਰ।
ਕਿੰਨੇ ਟਾਈਮ ਤੋਂ ਪਏ ਇਸ ਤਰ੍ਹਾਂ?
ਇਸ ਤਰ੍ਹਾਂ ਪਏ ਤਾਂ ਹੈਗੇ ਨੇ, ਦੋ ਤਿੰਨ ਮਹੀਨੇ ਤਾਂ ਹੋ ਹੀ ਗਏ।
ਹਾਂਜੀ ਮਾਤਾ।
ਹਾਂ, ਕਿਉਂਕਿ ਤਬੀਅਤ ਤਾਂ ਜ਼ਿਆਦਾ ਟਾਈਮ ਦੀ ਖਰਾਬ ਹੈ, ਪਰ ਬਿਲਕੁਲ ਬੈੱਡ ਤੇ ਤਾਂ ਹਾਂ।
ਦੋ ਤਿੰਨ ਮਹੀਨੇ ਤੋਂ ਆ। ਨਹਾਏ ਹੋਏ ਸਰਦੀਆਂ ਤੋਂ ਪਹਿਲਾਂ
ਹਾਂ ਹਾਂ, ਸ- ਸਰਦੀਆਂ ਤੋਂ ਪਹਿਲਾਂ ਹੀ ਨਾ।
ਤੇ ਹੁਣ ਇੱਥੇ ਲੈਟਰਿਨ ਪਿਸ਼ਾਬ ਵਿੱਚ ਹੀ ਚੱਲ ਰਿਹਾ?
ਵਿੱਚ ਹੀ ਚੱਲਦਾ।
ਬਾਪੂ ਜੀ, ਮੁੰਡਾ ਆਪਣਾ ਜੋ ਤੁਹਾਡਾ ਬੱਚਾ ਸੀ, ਕਿਹੜੇ ਸੰਨ ਚ ਪੂਰਾ ਹੋਇਆ?
ਵੀਹ ਸਾਲ ਹੋ ਗਏ ਉਹਨੂੰ ਸਮਝ ਲਓ। ਹਾਂ ਹਾਂ, ਚਾਰ ਚਾਰ ਚ ਹੋਇਆ।
ਤੁਹਾਡੇ ਅੰਦਰ ਗੱਲਾਂ ਸੁਣ ਰਿਹਾ ਸੀਗਾ ਅ, ਮੈਂ ਉਹ ਜਿਹੜੇ ਅ, ਮਾ- ਮਾਤਾਵਾਂ ਨਾਲ ਆਈਆਂ ਸੀਗੀਆਂ, ਉਹ ਵੀ ਇੰਗਲੈਂਡ ਤੋਂ ਸੀਗੀਆਂ।
ਹਾਂਜੀ। ਅੱਛਾ ਅੱਛਾ।
ਤੇ ਤੁਸੀਂ ਆਪਣੀ ਗੱਲਾਂ ਦੱਸੀਆਂ, ਉਹ ਜਾਂਦੇ ਹੋਏ ਰੋ ਰਹੀਆਂ ਸੀ ਕਿਉਂਕਿ
ਹਾਂ। ਕੀ ਕਰਾਂ ਮੈਂ, ਪਤਾ ਕੀ ਗੱਲ ਹੈ?
ਹੌਸਲਾ ਰੱਖੋ, ਹੌਸਲਾ ਰੱਖੋ।
ਸਿਰਫ ਸਹਾਰਾ ਤਾਂ ਕੋਈ ਹੈ ਨਹੀਂ।
ਹਾਂ।
ਸਿਰਫ ਆਪਣੇ ਇਸ ਤਰ੍ਹਾਂ ਹੀ ਜਿਵੇਂ ਇਹ ਭੈਣ ਜੀਆਂ ਨੇ, ਹੋਰ ਹੈ ਜੋ ਵੀ ਹੈ, ਉਹਨਾਂ ਲੋਕਾਂ ਦਾ ਸਹਾਰਾ ਮੈਨੂੰ।
ਅਗਲਾ ਹਜ਼ਾਰ ਰੁਪਏ ਦੀ ਟੈਕਸੀ ਤੇ ਕਿਰਾਇਆ ਦੇ ਕੇ ਉਹ ਤੁਹਾਨੂੰ ਕੰਮ ਦੇਣ ਨਹੀਂ ਆ ਰਿਹਾ, ਤੁਹਾਡੇ ਨਾਲ ਪਿਆਰ ਹੈ ਉਹਨਾਂ ਦਾ ਚਾਲੀ ਚਾਲੀ ਸਾਲ
ਹਾਂ ਹਾਂ, ਬਿਲਕੁਲ, ਇਹੀ ਤਾਂ ਹੈ, ਇਹ ਤਾਂ ਹੈ।
ਉਹ ਅਸਾਮ ਤੋਂ ਮਿਲਣ ਆ ਰਹੀ ਹੈ ਤੁਹਾਨੂੰ।
ਹਾਂ।
ਪਿਆਰ ਹੈ ਤੁਹਾਡੇ ਨਾਲ ਪਿਆ ਹੋਇਆ।
ਹਾਂ, ਬਿਲਕੁਲ, ਉਹ ਤਾਂ ਹੈ ਹੀ ਹੈ, ਕਿਉਂਕਿ ਬ- ਇਹ ਬੇਟੀਆਂ ਬਚਪਨ ਤੋਂ ਮੇਰੇ ਕੋਲ ਆਉਂਦੀਆਂ ਨੇ।
ਤੁਹਾਡੇ ਤੁਸੀਂ ਕੱਪੜੇ ਸੀਂਦੇ ਹੋ ਇਹਨਾਂ ਦੇ?
ਹਾਂ, ਕੱਪੜੇ ਸੀਨਾ ਮੈਂ।
ਚੁਰਾਸੀ ਸਾਲ ਦੀ ਉਮਰ ਚ, ਚੁਰਾਸੀ ਸਾਲ ਦੀ ਉਮਰ ਚ ਥੱਕੇ ਨਹੀਂ, ਹਾਰੇ ਨਹੀਂ।
ਹਾਂਜੀ ਹਾਂਜੀ। ਦੇਖ ਲਓ, ਤੁਹਾਡੇ ਸਾਹਮਣੇ ਆ ਮੈਂ।
ਮੈਂ ਅਸੀਂ ਉਹੀ ਗੱਲਾਂ ਕਰਦੇ ਸੀ ਆਂਟੀ ਨੂੰ ਜਾਂਦੇ ਹੋਏ, ਕਿ ਅੰਕਲ ਜੀ ਕਿੰਨੀ ਚੜ੍ਹਦੀ ਕਲਾ ਚ ਹੈ ਨਾ, ਹਲੇ ਵੀ ਐ ਕੰਮ ਕਰਦੇ ਆ।
ਸਿਰਫ ਆ
ਵੀ ਸਿਲਾਈ ਦਾ ਬੜਾ ਔਖਾ ਕੰਮ ਹੈ।
ਹਾਂ, ਸਿਲਾਈ ਆਹ ਗੋਡਾ ਜਿਹੜਾ।
ਭਾਂਡੇ ਇੱਥੇ ਧੋਂਦੇ ਹੋ?
ਹਾਂ ਜੀ, ਭਾਂਡੇ ਉੱਥੇ ਥੱਲੇ ਬੈਠ ਕੇ ਧੋ ਲੈਂਦੇ।
ਥੱਲੇ ਬੈਠ ਕੇ ਧੋ ਲੈਂਦੇ ਹੋ? ਔਖਾ ਨਹੀਂ ਹੁੰਦਾ? ਗੋਡਾ ਥੋੜਾ ਚੱਲਦਾ ਨਹੀਂ ਹੈਗਾ?
ਨਾ, ਕੋਈ ਔਖਾ ਨਹੀਂ ਹੈਗਾ।
ਕੋਈ ਔਖਾ ਨਹੀਂ ਹੈਗਾ।
ਨਾ।
ਇਹ ਕਮਾਲ ਦੀ ਗੱਲ ਹੈ, ਮੈਂ ਦੇਖਿਆ, ਚੜ੍ਹਦੀ ਕਲਾ ਇਹਨੂੰ ਕਹਿੰਦੇ ਆ, ਨਾ ਥੱਕਦੇ ਨਾ ਹਾਰਦੇ। ਲੋਕ ਤਾਂ ਮਾੜੀ ਜਿਹੀ ਗੱਲ ਤੇ ਢੇਰੀ ਢਾਹ ਜਾਂਦੇ ਆ ਨਾ।
ਸਾਨੂੰ ਤੁਸੀਂ ਬੜਾ ਹੌਸਲਾ ਦਿੱਤਾ ਹੈ।
ਇੱਕ ਹੋਰ।
ਮਤਲਬ ਕਿ ਇਹ ਇਹ ਗੱਲਾਂ ਬਾਪੂ ਜੀ ਤੋਂ ਸਿੱਖਣ ਵਾਲੀਆਂ ਨੇ। ਅਸੀਂ ਨਾ ਅੱਜ ਕੱਲ ਦੀ ਜਿਹੜੀ ਪੀੜ੍ਹੀ ਆਈ ਹੋਈ ਹੈ, ਮਾੜੀ ਜਿਹੀ ਗੱਲ ਤੇ ਐ ਹਾਰਦਾ। ਤੁਸੀਂ ਦੇਖੋ, ਪਾਕਿਸਤਾਨ ਦੇ ਹੱਲੇ ਦੇਖੇ ਹੋਏ, ਸੱਤ ਸਾਲ ਦੇ ਸੀਗੇ, ਫੇਰ ਆ ਕੇ ਸਟਰਗਲ ਕੀਤਾ ਹੋਣਾ ਪੂਰਾ ਪੂਰਾ, ਐ ਜੱਦੋ-ਜਹਿਦ ਕਰਕੇ ਦੁਬਾਰਾ ਸਕ੍ਰੈਚ ਤੋਂ ਖੜੇ ਹੋਏ ਆ। ਫੇਰ ਅੱਜ ਚੁਰਾਸੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਜੋ ਪ- ਧਰਮ ਪਤਨੀ ਨੇ, ਉਹਨਾਂ ਦੀ ਹਾਲਤ ਹੈ ਥੋੜੀ ਮੈਡੀਕਲ ਕੰਡੀਸ਼ਨ ਖਰਾਬ ਹੈ, ਤਾਂ ਕਰਕੇ ਬਾਪੂ ਜੀ ਨੂੰ ਮਦਦ ਦੀ ਲੋੜ ਪਈ ਹੈ। ਅਦਰਵਾਈਜ਼ ਤਾਂ ਬਾਪੂ ਜੀ ਚੜ੍ਹਦੀ ਕਲਾ 'ਚ ਹੈ।
ਬਾਕੀਆਂ ਭੈਣਾਂ ਤੋਂ ਮਦਦ ਮੰਗੀ ਗਈ ਹੈ ਜੋ ਕਿ ਇਹਨਾਂ ਨੂੰ ਅ, ਸੇਵਾ ਦੇ ਵਿੱਚ ਨਿਭਾਉਣ ਦੇ ਵਿੱਚ ਸਹਿਯੋਗ ਕਰ ਦੇਣਗੀਆਂ। ਸੋ ਰਲ ਮਿਲ ਕੇ ਸੰਗਤ ਰੂਪ 'ਚ ਸਾਰੀ ਸੇਵਾਵਾਂ ਚੱਲਦੀਆਂ ਹਨਾ, ਇਕੱਲੇ ਕੁਝ ਨਹੀਂ ਕਰ ਸਕਦੇ, ਰਲ ਕੇ ਚੱਲਦੀਆਂ ਸਾਰੀ ਸੇਵਾਵਾਂ। ਹੁਣ ਭੈਣਾਂ ਨੂੰ ਬੇਨਤੀ ਕੀਤੀ ਹੈ ਕਿ ਕਿਰਪਾ ਕਰਕੇ ਸਾਡੇ ਨਾਲ ਸਹਿਯੋਗ ਕਰਕੇ ਮਾਤਾ ਨੂੰ ਨਿਭਾਉਣ ਦੇ ਵਿੱਚ ਸਹਿਯੋਗ ਕਰ ਦਿਓ। ਤੇ ਬਹੁਤ ਸ਼ੁਕਰ ਹੈ ਇਹਨਾਂ ਭੈਣਾਂ ਦਾ ਜੋ ਅ, ਸਹਿਯੋਗ ਕਰ ਦਿੰਦੇ ਨੇ। ਸੋ ਅ, ਅਮਨ ਭੈਣ ਨੂੰ ਸੇਵਾ ਲਈ ਕਿਹਾ ਸੀ ਕਿ ਬਾਪੂ ਨਾਲ ਗੱਲ ਕਰੋ, ਇਹਨਾਂ ਨੂੰ ਹੌਸਲਾ ਦਿਓ ਤਾਂ ਕਿ ਘਰ ਜਾ ਕੇ ਚਿੰਤਾ ਨਾ ਕਰਨ ਕਿ ਮੇਰੀ ਪਤਨੀ ਉੱਥੇ ਠੀਕ ਹੈ ਕਿ ਨਹੀਂ ਹੈ। ਇਹ ਗੱਲ ਕਰ ਰਹੇ ਹੈ, ਹੌਸਲਾ ਦੇ ਰਹੇ ਹੈ। ਸੋ ਮੈਂਟਲ ਕਾਉਂਸਲਿੰਗ ਵੀ ਕੀਤੀ ਜਾਂਦੀ ਹੈ। ਸਾਰੀ ਸੇਵਾਵਾਂ ਰਲ ਮਿਲ ਕੇ ਚੱਲਦੀ ਹੈ, ਸਭ ਦਾ ਸਹਿਯੋਗ ਹੈ ਤਾਂ ਜਾ ਕੇ ਸੇਵਾ ਤੋਂ। ਸੰਗਤ ਨੂੰ ਬੇਨਤੀ ਹੈ ਕਿ ਉਹ ਜੋ ਵੀ ਤਿਲ ਫੁੱਲ ਮਾਇਆ ਭੇਟ ਦੇ ਵਿੱਚ ਪਾਉਂਦੇ ਆ, ਸੌ ਰੁਪਏ ਪਾਉਂਦੇ ਆ, ਹਜ਼ਾਰ ਰੁਪਏ ਪਾਉਂਦੇ, ਜੋ ਮਰ ਜੋ ਸੇਵਾ ਮਾਇਆ ਦੇ ਵਿੱਚ ਪਾਉਂਦੇ ਆ, ਕੱਲੀ ਕੱਲੀ ਸੇ ਮਾਇਆ ਦੇ ਵਿੱਚ ਜੋ ਸੇਵਾ ਲੱਗਦੀ ਹੈ, ਉਹ ਇੱਥੇ ਸਿੱਧੀ ਉਹ ਦੁਆਵਾਂ ਉਹਨਾਂ ਨੂੰ ਪਹੁੰਚਦੀਆਂ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਪਹੁੰਚਦੀਆਂ ਨੇ। ਉਹਨਾਂ ਦਾ ਬਹੁਤ ਵੱਡਾ ਸੇਵਾ ਸਹਿਯੋਗ ਹੈ। ਬੈਕ ਐਂਡ ਤੇ ਉਹ ਸਪੋਰਟ ਕਰਦੇ ਆ, ਗਰਾਊਂਡ ਤੇ ਭੈਣਾਂ ਵੀਰ ਸਾਰੇ ਰੰਗ ਸੰਗਤ ਰੂਪ ਚ ਕਰਦੇ, ਤਾਂ ਜਾ ਕੇ ਇਹ ਸੇਵਾ ਪ੍ਰਵਾਨ ਹੋ ਪਾਉਂਦੀ ਹੈ। ਤੁਹਾਡੀ ਸੇਵਾ ਆਪਣੇ ਆਪ 'ਚ ਬਹੁਤ ਮਹਾਨ ਹੈ ਸਾਰਿਆਂ ਦੀ। ਸੋ ਸਾਰਿਆਂ ਅੱਗੇ ਸਿਰ ਝੁਕਦਾ ਹੈ, ਸਭ ਨੂੰ ਸਲਾਮ ਹੈ। ਬਹੁਤ ਸ਼ੁਕਰ ਹੈ ਤੁਹਾਡਾ, ਬਹੁਤ ਸ਼ੁਕਰ ਹੈ।